ਜੇ ਭਾਈ ਅੱਜ ਹਨਾ ਹੁੰਦਾ ਤੇ ਭੈਣ ਨੂੰ ਕਿੰਨਾ ਚਾਅ ਚੜ੍ਹਦਾ। ਹੁਣ ਇਹ ਹਿਸਾਬ ਲਾ ਲਓ ਯਾਰ ਭਾਈ ਵੀ ਮੋਟਰਸਾਈਕਲ ਲਿਜਾਣਾ ਘਰੇ, ਤੇਲ ਚਵਾਉਣ ਨੂੰ ਕੋਈ ਨਹੀਂ ਘਰੇ।
ਓਏ ਹੋਏ।
ਮਾਤਾ ਦੀ ਡੈਥ ਹੋ ਗਈ ਸੀ ਪਹਿਲਾਂ ਕੁ, ਸਾਲ ਪਹਿਲਾਂ ਹਨਾ। ਅੱਛਾ। ਤੇ ਹੁਣ ਭਾਈ 2-3 ਦਿਨ ਹੋਏ ਯਾਰ, ਭਾਂਜਾ ਸੀ ਭਾਈ 6 ਕੁ ਮਹੀਨੇ ਦਾ, ਉਹ ਪੂਰਾ ਹੋ ਗਿਆ ਭਾਈ। ਉਹਦੇ ਚੱਕਰ ਯਾਰ ਭਾਈ ਖੁਸ਼ੀ ਵੀ ਆ, ਦੁੱਖ ਵੀ ਆ। ਖੁਸ਼ੀ ਜੀ ਵੀ ਆਈ ਜਾਂਦੀ, ਦੁੱਖ ਵੀ ਆਈ ਜਾਂਦਾ। ਜੇ ਭਾਈ ਅੱਜ ਹਨਾ ਹੁੰਦਾ ਤੇ ਭੈਣ ਨੂੰ ਕਿੰਨਾ ਚਾਅ ਚੜ੍ਹਦਾ। ਹੁਣ ਇਹ ਹਿਸਾਬ ਲਾ ਲਓ ਯਾਰ ਭਾਈ ਵੀ ਮੋਟਰਸਾਈਕਲ ਲਿਜਾਣਾ ਘਰੇ, ਤੇਲ ਚਵਾਉਣ ਨੂੰ ਕੋਈ ਨਹੀਂ ਘਰੇ।
ਓਏ ਹੋਏ। ਪਲੇਅਰ ਗਰਾਊਂਡਾਂ ਦੇ ਵਿੱਚ ਨਾ ਖੇਡਦਾ ਹੀ ਵਧੀਆ ਲੱਗਦਾ ਹਨਾ। ਜਿਹੜੀਆਂ ਪਲੇਅਰ ਦੇ ਮਨ ਨੂੰ ਮਜਬੂਰੀ ਆ, ਹੁਣ ਇੱਕ ਦੋ ਦਿਨ ਹੋ ਗਏ ਤੁਹਾਡੇ ਭਾਂਜੇ ਦੀ ਵੀ ਡੈਥ ਹੋਈ ਹੈ ਨਾ, ਤੇ ਹੁਣ ਤੁਸੀਂ ਇੱਧਰ ਤਿਆਰ ਹੁੰਦੇ ਪਏ ਆ ਆਪਣੇ ਮੈਚ ਵਾਸਤੇ।
ਯਾਰ ਭਾਈ ਮੈਂ ਖੇਡਦਾ ਨਹੀਂ ਗਾ ਹਨਾ।
ਹਾਂ ਹਾਂ।
ਤੇ ਮੈਨੂੰ ਭੈਣ ਕਹਿੰਦੀ ਨਾ ਖੇਡ ਲੈ ਹਨਾ, ਕੋਈ ਚੱਕਰ ਨਹੀਂ। ਤੇ ਉਹ ਮਜਬੂਰੀ ਯਾਰ ਭਾਈ ਖੇਡਣ ਤਾਂ ਦਿਆਂ ਪਰ।
ਕੋਈ ਨਹੀਂ ਭਾਈ, ਹੌਸਲਾ ਰੱਖ ਯਾਰ, ਪਰਮਾਤਮਾ ਨਾਲ। ਬਾਕੀ ਹੌਸਲਾ ਯਾਰ ਤੇਰਾ ਵੀ ਇੰਨੀ ਟੈਨਸ਼ਨ ਹੋਣ ਦੇ ਬਾਵਜੂਦ ਵੀ ਮੈਂ ਕਿਹਾ ਵੀ ਆਪਣੇ ਤਿਆਰ ਹੁੰਦਾ ਪਿਆ।
ਸਾਡੇ ਮੇਰਾ ਭਰਾ ਬੱਬੂ।
ਉਹ ਵੀਰ ਕੋਈ ਨਹੀਂ ਵਿੱਕੀ, ਏਦਾਂ ਨਹੀਂ ਕਰੀਦਾ ਮੇਰਾ। ਹਾਂ।